ਖਬਰਨਾਮਾ ਦੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। 10 ਮਈ ਦੀ ਰਾਤ ਨੂੰ ਚਾਰ ਨੌਜਵਾਨ ਲਾਪਤਾ ਹੋ ਜਾਂਦੇ ਨੇ। ਮਲੇਰਕੋਟਲੇ ਦੇ ਵਿੱਚ ਸਨਸਨੀ ਫੈਲ ਜਾਂਦੀ ਹੈ ਕਿ ਭਾਈ ਉਹ ਚਾਰ ਨੌਜਵਾਨ ਗਏ ਕਿੱਥੇ? ਉਹਨਾਂ ਦੇ ਕੋਲ ਗੱਡੀ ਵੀ ਸੀ, ਉਹਨਾਂ ਦੇ ਕੋਲ ਚੰਗੇ ਮਹਿੰਗੇ ਮੋਬਾਈਲ ਵੀ ਸੀ, ਉਹ ਚੰਗੇ ਘਰਾਂ ਦੇ ਸੀ। ਆਖਰਕਾਰ ਇਹ ਚਾਰ ਨੌਜਵਾਨ ਅਚਾਨਕ ਰਾਤੋਂ ਰਾਤ ਕਿਵੇਂ ਲਾਪਤਾ ਹੋ ਗਏ? ਕਿਸੇ ਨੇ ਮਾਰਤੇ, ਕਿਸੇ ਨੇ ਕਿਡਨੈਪ ਕਰ ਲਏ। ਬੜਾ ਵੱਡਾ ਸਸਪੈਂਸ, ਬੜਾ ਵੱਡਾ ਭੰਬਲ ਭੂਸਾ ਬਣ ਗਿਆ ਮਲੇਰਕੋਟਲਾ ਦੀ ਪੁਲਿਸ ਅਤੇ ਉੱਥੋਂ ਦੇ ਹਲਕਾ ਨਿਵਾਸੀਆਂ ਵਾਸਤੇ। ਸ਼ੱਕ ਦੇ ਆਧਾਰ ਤੇ ਛਾਣਬੀਣ ਕੀਤੀ ਗਈ, ਲੇਕਿਨ ਮਾਮਲਾ ਕੁਝ ਹੋਰ ਹੀ ਸਾਹਮਣੇ ਆਇਆ। ਖਬਰ ਪੜ੍ਹਦੇ ਹਾਂ ਤੁਹਾਡੇ ਬਾਰੇ, ਉਹਨਾਂ ਬਾਰੇ। ਮਲੇਰਕੋਟਲਾ ਦੀ ਹੱਦ ਉੱਪਰ ਜੋੜੇ ਪੁਲ ਨੇੜੇ ਇਲਾਕੇ ਵਿੱਚ ਸੋਮਵਾਰ ਦੀ ਭਿਆਨਕ ਹਾਦਸੇ ਦੀ ਅਸਲੀਅਤ ਸਾਹਮਣੇ ਆਈ ਹੈ, ਜਦੋਂ ਜੋੜੇ ਪੁਲ ਨਹਿਰ ਵਿੱਚੋਂ ਇੱਕ ਕਾਰ ਨੂੰ ਗੋਤਾਖੋਰਾਂ ਨੇ ਬਾਹਰ ਕੱਢਿਆ। ਇਹ ਉਹੀ ਕਾਰ ਸੀ ਜਿਸ ਵਿੱਚ 10 ਮਈ ਦੀ ਰਾਤ ਨੂੰ ਚਾਰ ਨੌਜਵਾਨ ਲਾਪਤਾ ਹੋ ਗਏ। ਕਾਰ ਦੇ ਮਿਲਣ ਦੇ ਨਾਲ ਹੀ ਇਹ ਗੁੱਥੀ ਹੱਲ ਵੀ ਹੋ ਗਈ ਕਿ ਉਹ ਨੌਜਵਾਨ ਕਿੱਥੇ ਗਾਇਬ ਹੋ ਗਏ ਸਨ। ਦੁਖਦਾਈ ਦੀ ਗੱਲ ਇਹ ਰਹੀ ਕਿ ਚਾਰਾਂ ਦੀਆਂ ਲਾਸ਼ਾਂ ਕਾਰ ਵਿੱਚੋਂ ਮਿਲੀਆਂ। ਮ੍ਰਿਤਕ ਦੀ ਪਛਾਣ ਜਤਿੰਦਰ ਕੁਮਾਰ ਨਿਵਾਸੀ ਜੈਪੁਰ, ਗੋਪਾਲ ਕ੍ਰਿਸ਼ਨ ਜੈਪੁਰ, ਸੁਜਾਨ ਮਲਕ ਹਿਮਾਚਲ ਪ੍ਰਦੇਸ਼, ਗਗਨ ਭਵਾਨੀਗੜ੍ਹ ਵਜੋਂ ਹੋਈ। ਇਹ ਸਾਰੇ ਨੌਜਵਾਨ ਧੂਰੀ ਰੋਡ ਦੇ ਨੇੜੇ ਪਿੰਡ ਸਾਂਗਲਾ ਵਿੱਚ ਸਥਿਤ ਭਾਰਤ ਆਟੋ ਕਾਰ ਏਜੰਸੀ ਵਿੱਚ ਕੰਮ ਕਰਦੇ ਸਨ। ਮ੍ਰਿਤਕਾਂ ਵਿੱਚ ਇੱਕ ਮੈਨੇਜਰ, ਇੱਕ ਸਟੋਰ ਕੀਪਰ, ਦੋ ਕਰਮਚਾਰੀ ਸ਼ਾਮਲ ਸਨ। ਇਹ ਨੌਜਵਾਨ ਬਲੈਕ ਆਊਟ ਦੌਰਾਨ ਬਿਨਾਂ ਕਿਸੇ ਨੂੰ ਦੱਸੇ ਹਰਿਦੁਆਰ ਲਈ ਜਾਣ ਲਈ ਨਿਕਲੇ ਸਨ। ਜਿਵੇਂ ਹੀ ਪਰਿਵਾਰਾਂ ਨੇ ਸੰਪਰਕ ਨਾ ਹੋਣ ਕਰ ਦੀ ਜਾਣਕਾਰੀ ਦਿੱਤੀ ਤਾਂ ਉਹਨਾਂ ਨੇ ਪੁਲਿਸ ਨਾਲ ਸੰਪਰਕ ਕੀਤਾ। ਮੋਬਾਈਲ ਦੀ ਆਖਰੀ ਲੋਕੇਸ਼ਨ ਜੋੜੇ ਪੁਲ ਨਹਿਰ ਦੇ ਨੇੜੇ ਮਿਲੀ, ਜਿਸ ਦੇ ਆਧਾਰ ਤੇ ਨਹਿਰ ਵਿੱਚੋਂ ਤਲਾਸ਼ੀ ਸ਼ੁਰੂ ਕਰ ਦਿੱਤੀ ਗਈ। ਗੋਤਾਖੋਰਾਂ ਨੇ ਕਈ ਦਿਨਾਂ ਦੀ ਜਦੋਜਹਿਦ ਤੋਂ ਬਾਅਦ ਅੱਜ ਨਹਿਰ ਵਿੱਚੋਂ ਕਾਰ ਨੂੰ ਬਾਹਰ ਕੱਢਿਆ। ਪੁਲਿਸ ਚੌਕੀ ਹਰਜਿੰਦਰ ਸਿੰਘ ਮੌਕੇ ਤੇ ਪਹੁੰਚੇ ਅਤੇ ਪੁਲਿਸ ਨੇ ਪੁਸ਼ਟੀ ਕੀਤੀ ਕਿ ਲਾਸ਼ਾਂ ਨੂੰ ਪੋਸਟਮਾਰਟਮ ਲਈ ਸਿਵਲ ਹਵਾਲੇ ਹਸਪਤਾਲ ਮਲੇਰਕੋਟਲਾ ਭੇਜ ਦਿੱਤਾ ਗਿਆ ਹੈ। ਉਹਨਾਂ ਨੇ ਕਿਹਾ ਕਿ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ ਪੋਸਟਮਾਰਟਮ ਰਿਪੋਰਟ ਦੇ ਆਧਾਰ ਤੇ ਅਗਲੀ ਕਾਨੂੰਨੀ ਕਾਰਵਾਈ ਹੋਵੇਗੀ। ਭਾਰਤ ਆਟੋ ਏਜੰਸੀ ਦੇ ਮਾਲਕ ਨੇ ਦੱਸਿਆ ਕਿ ਇਹ ਚਾਰੇ ਕਰਮਚਾਰੀ ਇਕੱਠੇ ਬਿਨਾਂ ਕਿਸੇ ਨੋਟਿਸ ਦੇ ਰਾਤ ਨੂੰ ਗਏ ਅਤੇ ਗੇਟ ਕੀਪਰ ਨੇ ਇਸ ਬਾਰੇ ਦੱਸਿਆ। ਕਈ ਕੋਸ਼ਿਸ਼ ਦੇ ਬਾਵਜੂਦ ਸੰਪਰਕ ਨਹੀਂ ਬਣਿਆ, ਜਿਸ ਤੋਂ ਬਾਅਦ ਗੰਭੀਰਤਾ ਨਾਲ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ। ਜਿਵੇਂ ਹੀ ਕਾਰ ਮਿਲਣ ਦੀ ਖਬਰ ਆਈ, ਸਾਰੇ ਕਰਮਚਾਰੀ ਅਤੇ ਪਰਿਵਾਰਕ ਮੈਂਬਰ ਉੱਥੇ ਮੌਕੇ ਤੇ ਪਹੁੰਚ ਗਏ। ਯਾਨੀ ਕਿ ਚਾਰ, ਦੋ ਜੈਪੁਰ ਦੇ ਵਿੱਚੋਂ, ਹਿਮਾਚਲ ਦੇ ਵਿੱਚੋਂ। ਅੱਜ ਪੁਲਿਸ ਨੇ ਉਸ ਦੀ ਗੁੱਥੀ ਸੁਲਝਾਈ ਹੈ, ਜਦੋਂ ਗੋਤਾਖੋਰਾਂ ਨੇ ਉਹ ਗੱਡੀ ਦੇ ਵਿੱਚੋਂ ਚਾਰੇ ਲਾਸ਼ਾਂ ਬਾਹਰ ਕੱਢੀਆਂ। ਕਿਵੇਂ ਗੱਡੀ ਨਹਿਰ ਦੇ ਵਿੱਚ ਡਿੱਗੀ, ਕਿਸੇ ਵੱਲੋਂ ਅਗਵਾ ਕਰਕੇ ਗੱਡੀ ਵਿੱਚ ਸੁੱਟਿਆ ਗਿਆ, ਹਾਲੇ ਇਸ ਬਾਰੇ ਕੋਈ ਖੁਲਾਸਾ ਨਹੀਂ ਹੋਇਆ। ਉਧਰ ਪਰਿਵਾਰ ਦੇ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ ਹੈ। ਪ੍ਰਸ਼ਾਸਨ ਨੇ ਇਹ ਭਰੋਸਾ ਦਿੱਤਾ ਹੈ ਕਿ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ, ਜੇਕਰ ਇਸ ਦੇ ਵਿੱਚ ਕੋਈ ਦੋਸ਼ੀ ਪਾਇਆ ਜਾਂਦਾ ਹੈ। ਧੰਨਵਾਦ।